ਇੱਕ ਵੱਡਾ ਮਸਲਾ ਨਿਕਲ ਕੇ ਸਾਹਮਣੇ ਆਇਆ ਬਾਬਾ ਫ਼ਰੀਦ ਯੂਨਵਰਸਿਟੀ ਫਰੀਦਕੋਟ ਦਾ, ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨਾਮ ਤੋਂ ਬਣਿਆ ਹਸਪੀਟਲ ਆ, ਪਰ ਯੂਨੀਵਰਸਿਟੀ ਦਾ ਇੱਕ ਵੱਖਰਾ ਹੀ ਕਾਰਾ ਨਿਕਲ ਕੇ ਸਾਹਮਣੇ ਆਇਆ, ਜਿਹਦੇ ਵਿੱਚ ਉਹਨਾਂ ਨੇ ਕੁਝ ਦਵਾਈਆਂ ਨੂੰ ਸਾੜਿਆ ਗਿਆ, ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਵੀ ਇਲਜ਼ਾਮ ਇਹ ਯੂਨੀਵਰਸਿਟੀ ਦੇ ਉੱਪਰ ਲੱਗਦੇ ਆਏ ਆ। ਸਾਡੇ ਨਾਲ ਸਿਮਰਜੀਤ ਸਿੰਘ ਮਾਨ ਆ, ਜਿਹੜੇ ਲਗਾਤਾਰ ਇਸ ਸਕੈਮ ਨੂੰ, ਜਿਹੜਾ ਸਕੈਮ ਯੂਨੀਵਰਸਿਟੀ ਕਰ ਰਹੀ ਆ, ਇਹਦਾ ਭਾਂਡਾ ਫੋੜਨ ਦੀ, ਜਿਹੜਾ ਕਿ ਸਿਮਰਜੀਤ ਮਾਨ ਜੀ ਕੋਲ ਸਾਰੇ ਪ੍ਰੂਫ ਤੇ ਤੱਥਾਂ ਦੇ ਆਧਾਰ ਤੇ ਗੱਲ ਕਰਨਗੇ। ਬਾਈ ਜੀ, ਸਵਾਗਤ ਆ ਪਹਿਲਾਂ ਤਾਂ ਸ਼ੋਅ ਦੇ ਵਿੱਚ।
ਧੰਨਵਾਦ ਜੀ ਤੁਹਾਡਾ ਜੀ।
ਕੀ ਮਸਲਾ ਕੀ ਹੈ? ਪਹਿਲਾਂ ਵੀ ਬਾਬਾ ਫ਼ਰੀਦ ਯੂਨਵਰਸਿਟੀ ਦੇ ਕਈ ਮਸਲੇ ਉੱਠੇ ਆ, ਹੁਣ ਇਹ ਨਵਾਂ ਮਸਲਾ ਕੀ ਆ ਗਿਆ?
ਬਾਬਾ ਫ਼ਰੀਦ ਯੂਨਵਰਸਿਟੀ ਲੋਕ ਦੇਖੋ, ਸਾਡੇ ਭਾਰਤ ਦੇ ਲੋਕ ਬੱਚੇ ਪੜ੍ਹਨ ਵਾਸਤੇ ਆਉਂਦੇ ਨੇ, ਪਰ ਉੱਥੇ ਐਦਾਂ ਦੇ ਅਫਸਰ ਅਧਿਕਾਰੀ ਬਹਿ ਜਾਂਦੇ ਨੇ ਜਿੱਥੇ ਆਪ ਦੇ ਬੰਦੇ ਨੂੰ ਭਰਤੀ ਕੀਤਾ ਜਾਂਦਾ ਕਿ ਮੈਡੀਸਨ ਲੈ ਕੇ ਮੈਡੀਸਨ ਦੀ ਜਿਹੜੀ ਡੇਟ ਐਕਸਪਾਇਰ ਹੋ ਜਾਂਦੀ ਹੈ, ਟਾਈਮ ਸਿਰ ਬੰਦਿਆਂ ਨੂੰ ਮੈਡੀਸਨ ਜਾਂ ਨਹੀਂ ਪੇਸ਼ੈਂਟ ਨੂੰ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਮੈਡੀਸਨਾਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ, ਜਿਹਦੇ ਕਿ ਪ੍ਰਦੂਸ਼ਣ ਕੰਟਰੋਲ ਨੂੰ ਉਲੰਘਣਾ ਕਰਦੇ ਆ ਜੀ ਇਹਨਾਂ ਦੀ। ਜਿਹੜੀ ਕਿ ਨੀਤੂ ਕੱਕੜ ਉੱਥੇ ਸੁਪਰਡੈਂਟ, ਉਹਦੇ ਅਗਵਾਈ ਦੀ ਹੇਠ ਕਹਿ ਸਕਦੇ ਆ,
ਨੀਤੂ ਕੱਕੜ ਜੀ ਇਹ superintendent medical department ਦੇ।
ਮੈਡੀਕਲ ਡਿਪਾਰਟਮੈਂਟ ਸੁਪਰਡੈਂਟ, ਠੀਕ ਹੈ ਜੀ। ਤੇ ਉਹਦੇ ਮੈਡੀਸਨ ਨੂੰ ਉਹਦੇ ਦੁਆਰਾ ਉਹਦੀ ਇੱਕ ਤਾਂ ਪ੍ਰਦੂਸ਼ਣ ਕੰਟਰੋਲ ਰੂਮ ਦੀ ਉਲੰਘਣਾ ਕੀਤੀ ਉਹਨਾਂ ਨੇ, ਬਾਕੀ ਜਿਹੜੇ ਮਰੀਜ਼ਾਂ ਨੂੰ ਉਹ ਮੈਡੀਸਨ, ਯਾਨੀ ਮੈਡੀਸਨ ਜਿਹੜੀ 5 ਲੱਖ ਦੀ ਸਕੀਮ ਹੈ, ਸੈਂਟਰ ਦੀ ਸਕੀਮ ਹੈ ਆਯੁਸ਼ਮਾਨ ਕਾਰਡ ਦੀ 5 ਲੱਖ ਦੀ, ਉਹ ਬੰਦਿਆਂ ਨੂੰ ਟਾਈਮ ਨਾਲ ਮੈਡੀਸਨ ਨਹੀਂ ਦਿੱਤੀ ਗਈ, ਜਿਹੜੀ ਕਿ ਇਹਨਾਂ ਨੂੰ ਬਾਅਦ ਚ ਹੁਣ ਇਸ ਟਾਈਮ ਕਰੋੜਾਂ ਦੀ ਮੈਡੀਸਨ ਜਿਹਨਾਂ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਅੱਜ ਸਵੇਰੇ, ਕਿਉਂਕਿ ਐਕਸਪਾਇਰ ਹੋ ਗਈ ਪਈ ਪਈ।
ਕਿਉਂ ਅੱਗ ਲਾਈ ਗਈ ਜੀ?
ਮੈਂ ਤੁਹਾਨੂੰ ਦਿਖਾ ਦਿੰਦਾ ਵੀਡੀਓ 'ਚ ਤੁਹਾਨੂੰ, ਪਈ ਪਈ ਐਕਸਪਾਇਰ ਹੋ ਗਈ।
ਹੂੰ
ਮੈਂ ਤੁਹਾਨੂੰ ਦਿਖਾਉਣਾ ਵੀਡੀਓ, ਤੁਸੀਂ ਨਾਲ ਦਿਖਾਵਾਂਗੇ ਕੈਮਰੇ ਦੇ ਵਿਦ ਪ੍ਰੂਫ। ਇਹ ਦੇਖੋ, ਜਿਹੜੀ ਕਿ ਇਹ ਸਾਰੀ ਮੈਡੀਸਨ ਹੈ, ਜਿਹੜੇ ਵਿੱਚ ਸਰਿੰਜਾਂ ਵੀ ਨੇ, ਮੈਡੀਸਨ ਇਦਾਂ ਦੀ ਹੈ ਜਿਹੜੇ ਬੰਦਾ ਖਾ ਲੇ ਉਹਦਾ ਨੁਕਸਾਨ ਵੀ ਹੋ ਸਕਦਾ, ਕੋਈ ਜਾਨਵਰ ਖਾ ਲੇ।
ਹੂੰ ਤੇ ਫਿਰ ਕਿਉਂ ਵੇਸਟੇਜ, ਕਿਉਂ ਇਦਾਂ ਅੱਗ ਲਾ ਰਹੇ ਆ? ਲੋਕਾਂ ਦੇ ਸਾਹਮਣੇ ਇਹ ਵੀਡੀਓ ਸਾਰੀ ਬਣੀ ਹੋਈ ਹੈ। ਉੱਥੋਂ ਦਾ ਪ੍ਰਸ਼ਾਸਨ ਕੀ ਇਹ ਯੂਨੀਵਰਸਿਟੀ ਦੇ ਉੱਪਰ ਜਾਂ ਇਹਨਾਂ ਡਿਪਾਰਟਮੈਂਟ ਦੇ ਉੱਪਰ ਕੋਈ ਕਾਰਵਾਈ ਨਹੀਂ ਕਰ ਰਿਹਾ?
ਬਿਲਕੁਲ ਬਾਈ ਜੀ, ਹੁਣ ਥੋੜੇ ਦਿਨਾਂ ਤੋਂ ਜਿਹੜੀ ਕਿ ਵਿਜੀਲੈਂਸ ਲੱਗੀ ਹੈ, ਆਪਣਾ ਕੰਮ ਕਰ ਰਹੀ ਹੈ, ਮੈਂ ਇਹ ਨਹੀਂ ਕਹਿੰਦਾ ਨਹੀਂ ਕੰਮ ਕਰ ਰਹੀ ਹੈ,
ਪਹਿਲਾਂ ਤੁਸੀਂ ਵੀਸੀ ਤੇ ਵੀ ਮੈਨੂੰ ਲੱਗਦਾ ਸਵਾਲ ਖੜੇ ਕੀਤੇ ਸੀ ਯੂਨੀਵਰਸਿਟੀ ਦੇ।
ਉਸੇ ਦੇ ਅੰਡਰ ਇਹ ਯੂਨੀਵਰਸਿਟੀ ਹੈ। ਬੀਸੀ ਦੀ ਵੀ ਗੱਲ ਕਰਾਂਗਾ, ਪਹਿਲਾਂ ਇਹ ਟੌਪਿਕ ਕੰਪਲੀਟ ਕਰ ਲਈਏ। ਦੇਖੋ ਜਿਹੜੇ ਬਿੱਲ ਹੈ ਨਾ, ਇਹ ਬਿੱਲ ਗੋਬਿੰਦ ਹਸਪੀਟਲ ਦੇ ਨੇ, ਸ਼੍ਰੀ ਗੁਰੂ ਗੋਬਿੰਦ ਹਸਪੀਟਲ ਜਿਹੜਾ ਕਿ ਬਾਬਾ ਫ਼ਰੀਦ ਯੂਨਵਰਸਿਟੀ ਦੇ ਅੰਦਰ ਹੀ ਹੈ, ਠੀਕ ਹੈ, ਸਰਕਾਰੀ ਹਸਪੀਟਲ, ਉਹਦੇ ਬਿੱਲ ਨੇ।
ਹੂੰ ਹੂੰ ਹੂੰ
ਦੇਖੋ ਇਹਦੇ ਨਾਂ ਤੇ ਬਿੱਲ ਕੱਟੇ ਨੇ ਸਾਰੇ, ਤੁਸੀਂ ਦੇਖ ਸਕਦੇ ਹੋ।
ਹੂੰ ਇਹ ਵੱਡਾ ਫਿਰ ਸਕੈਮ ਹੋਇਆ ਕੋਈ?
ਕਰੋੜਾਂ ਦਾ ਸਕੈਮ ਕਹਿ ਸਕਦੇ, ਲੱਖਾਂ ਦਾ ਵੀ ਨਹੀਂ, ਕਰੋੜਾਂ ਦਾ ਸਕੈਮ ਕਹਿ ਸਕਦੇ। ਅੱਧੀਆਂ ਮੈਡੀਸਨ ਦਾ ਤਾਂ ਪਤਾ ਹੀ ਨਹੀਂ, ਆਪਣੇ ਘਰ ਲੈ ਗਏ ਜਾਂ ਵੇਚ ਦਿੱਤੀਆਂ ਗਈਆਂ। ਜਦੋਂ ਉੱਥੇ ਨਾ ਗਰੀਬ ਬੰਦਾ ਕੋਈ ਮੈਡੀਸਨ ਲੈਣ ਵਾਸਤੇ ਆਯੁਸ਼ਮਾਨ ਜਿਹੜਾ ਕਾਰਡ ਸੈਂਟਰ ਦੀ ਸਕੀਮ ਹੈ, ਕੋਈ ਕਾਰਡ ਲੈਣ ਕੇ ਦਵਾਈ ਲੈਣ ਜਾਂਦਾ ਨਾ, ਉਹਦਾ ਬਿੱਲ ਕੱਟਿਆ ਜਾਂਦਾ, ਉਹਨੂੰ ਮੈਡੀਸਨ ਨਹੀਂ ਦਿੱਤੀ ਜਾਂਦੀ।
ਤੁਹਾਡੇ ਕੋਲ ਇਹ ਚੀਜ਼ਾਂ ਕਿਵੇਂ ਆਈ ਹੈ ਜਾਂ ਕਿਵੇਂ ਤੁਸੀਂ ਸਿਮਰਜੀਤ ਦਾ ਖੁਲਾਸਾ ਐਡਾ ਵੱਡਾ ਸਕੈਮ ਦੇ ਕਰ ਰਹੇ ਹੋ?
ਦੇਖੋ ਜੀ, ਆਪਣੇ ਸੂਤਰਾਂ ਦੇ ਹਨਾ ਜਿਹੜੇ ਆਪਣੇ ਬੰਦੇ ਨੇ ਉਹੀ ਆਪਾਂ ਨੂੰ ਕਰ ਪ੍ਰੋਵਾਈਡ ਕਰਦੇ ਨੇ। ਮੈਂ ਸਾਹਮਣੇ ਪ੍ਰਸ਼ਾਸਨ ਦੇ ਸਾਹਮਣੇ ਲੈ ਕੇ ਆ ਰਿਹਾ ਹਰ ਚੀਜ਼ ਕਿ ਜੇ ਬਾਬਾ ਫ਼ਰੀਦ ਯੂਨਵਰਸਿਟੀ 'ਚ ਇਹ ਘਪਲੇਬਾਜ਼ੀ ਚੱਲਦੀ ਪਈ ਹੈ ਇਸ ਟਾਈਮ, ਕਿ ਹੁਣ ਮੈਡੀਸਨ ਦੀ ਗੱਲ ਕਰੀਏ, ਜਿਹੜਾ ਆਯੁਸ਼ਮਾਨ ਕਾਰਡ ਹੈ 5 ਲੱਖ ਦੀ ਸਕੀਮ ਦੇ ਦਵਾਈ ਫ੍ਰੀ ਮਿਲੀ ਜਾਂਦੀ ਸੀਗੀ, ਕਿ ਜਿਹੜੇ ਗਰੀਬ ਹੈ ਉਹਨੂੰ ਫ੍ਰੀ ਮਿਲੀ ਜਾਂਦੀ ਸੀ।
ਹੂੰ ਹੂੰ ਹੂੰ
ਜਦੋਂ ਉੱਥੇ ਹਸਪੀਟਲ ਫਾਰਮੇਸੀ ਜਾਂਦੇ ਸੀ ਨਾ ਵੀ ਸਾਨੂੰ ਸਾਡਾ ਕਾਰਡ, ਸਾਨੂੰ ਮੈਡੀਸਨ ਦਿੱਤੀ ਜਾਵੇ, ਉਹਨੂੰ ਕਹਿੰਦੇ ਤੁਸੀਂ 15 ਮਿੰਟ ਵੇਟ ਕਰ ਲਓ, 15 ਮਿੰਟ ਬਾਅਦ ਲੈ ਕੇ ਚਲਾ ਜਾਇਓ।
ਹੂੰ
ਉਹ 15 ਮਿੰਟ ਬਾਅਦ ਜਾਂਦਾ ਤਾਂ ਉਹਨੂੰ ਮੈਡੀਸਨ ਨਹੀਂ ਮਿਲਦੀ। ਅੱਜ ਦੇਖੋ, ਇਹ ਕਰੋੜਾਂ ਦੀ ਮੈਡੀਸਨ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ।
ਤੇ ਲੋਕਾਂ ਨੇ ਕੋਈ ਰਿਟਨ ਦੇ ਵਿੱਚ ਪ੍ਰਸ਼ਾਸਨ ਨੂੰ, ਪੁਲਿਸ ਅਧਿਕਾਰੀਆਂ ਨੂੰ ਸ਼ਿਕਾਇਤ ਨਹੀਂ ਦਿੱਤੀ ਕਿ ਇਦਾਂ ਹੋ ਰਿਹਾ?
ਬਾਈ ਜੀ, ਪਹਿਲਾਂ ਬਹੁਤ ਕੀਤੀਆਂ ਸੀਗੀਆਂ, ਪਹਿਲਾਂ ਬਹੁਤ ਕੀਤੀਆਂ ਕੰਪਲੇਂਟ। ਜਿਹੜੀ ਹੁਣ ਦੀ ਕੰਪਲੇਂਟ ਸੀਗੀ, ਅਸੀਂ 3-4 ਬੰਦੇ ਨੇ ਕੰਪਲੇਂਟ ਕੀਤੀ ਰਲ ਮਿਲ ਕੇ, ਤੇ ਹੁਣ ਇਸ ਟਾਈਮ ਵਿਜੀਲੈਂਸ ਲੱਗੀ ਹੈ। ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਤੇ ਮੁਕੱਦਮਾ ਦਰਜ ਹੋ ਕੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਤੇ ਸੁੱਟਿਆ ਜਾਵੇ ਇਹਨਾਂ ਨੂੰ, ਕਿਉਂਕਿ ਇਹ ਆਪਣੇ ਜਿਹੜੀ ਕਿ ਪਰਵਿੰਦਰ ਕੌਰ ਨਾ,
ਮੇਨ ਕੌਣ ਹੈ, ਕੌਣ ਕਰ ਰਿਹਾ ਇਦਾਂ ਦੀਆਂ ਹਰਕਤਾਂ?
ਇਹ ਬੀਸੀ ਦੇ ਥਰੂ ਹੋ ਰਿਹਾ, ਬੀਸੀ ਨੀਤੂ ਕੱਕੜ ਦੋਨਾਂ ਦੇ ਥਰੂ, ਰਜੀਵ ਸੂਦ ਜੀ ਹਿਮਾਚਲ ਦੇ ਨੇ, ਰਜੀਵ ਸੂਦ ਜੀ।
ਵੀਸੀ ਕਿੱਥੋਂ ਦੇ ਆ? ਵੀਸੀ ਹਿਮਾਚਲ ਦੇ ਵੀਸੀ ਪੰਜਾਬ ਦੇ। ਸਭ ਤੋਂ ਪਹਿਲੀ ਵੱਡੀ ਗਲਤੀ ਤਾਂ ਇਹ ਲਾਈ ਹੋਈ ਹੈ ਕਿ ਤੁਸੀਂ ਹਿਮਾਚਲ ਦੇ ਵੀਸੀ ਨੂੰ ਲਿਆ ਕੇ ਪੰਜਾਬ ਦੇ ਵਿੱਚ, ਉਹ ਵੀ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੇ ਵਿੱਚ ਤੁਸੀਂ ਵੀਸੀ ਲਾ ਰਹੇ ਹੋ।
ਬਿਲਕੁਲ ਜੀ। ਬਾਈ ਜੀ, ਦੇਖੋ, ਗੱਲ ਤਾਂ ਹੋਈ ਸੋਚਣ ਸਮਝਣ ਦੀ ਹੈ ਨਾ।
ਕਿ ਪੰਜਾਬ ਦੇ ਵਿੱਚ ਐਡਾ ਕੋਈ ਪੜ੍ਹਿਆ ਲਿਖਿਆ ਹੈ ਨਹੀਂ ਹੈਲਥ ਦਾ? ਜੇ ਹੈਲਥ ਮਿਨਿਸਟਰ ਲੱਗ ਸਕਦਾ ਸਰਕਾਰ ਦਾ, ਤੇ ਕੀ ਸਰਕਾਰ ਆਪਣਾ ਕੋਈ ਵੀਸੀ ਪੰਜਾਬ ਦਾ ਬੰਦਾ ਨਹੀਂ ਲਾ ਸਕਦੀ?
ਬਿਲਕੁਲ, ਮੈਂ ਤਾਂ ਇਹ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਵੀਸੀ ਦੇਖੋ ਇੱਕ ਹਿਮਾਚਲ ਦਾ ਹੈ, ਜਿਹੜੀ ਸੁਪਰਡੈਂਟ ਆ ਉਹ ਪੰਜਾਬ ਦੀ ਹੈ, ਠੀਕ ਹੈ।
ਹੂੰ
ਦੋਵੇਂ ਬਹੁਤ ਕਰੋੜਾਂ ਦਾ ਸਕੈਮ ਕਰਦੇ ਨੇ, ਆਪਣੇ ਮਹਿੰਗੇ ਮਹਿੰਗੇ ਸ਼ੌਂਕ ਨੇ।
ਹੂੰ
ਨੀਤੂ ਕੱਕੜ ਦੀ ਗੱਲ ਕਰੀਏ, ਉਹ ਆਪਣੇ ਘਰ 'ਚ ਕੁੜੀ ਜਿਹੜੀ ਕੰਮ ਕਰਦੀ, ਉਹਨੇ ਆਪਣੇ ਲੈਬ 'ਚ ਭਰਤੀ ਕਰਵਾ ਦਿੱਤੀ, ਜਿਹਦੀ 38 ਸਾਲ ਦੀ ਏਜ ਸੀਗੀ, 37 ਸਾਲ ਦੀ ਸ਼ੋਅ ਕਰਕੇ ਉਹਨੂੰ ਯੂਨੀਵਰਸਿਟੀ 'ਚ ਰੈਗੂਲਰ ਭਰਤੀ ਕਰ ਦਿੱਤਾ।
ਹੂੰ
ਉਹ ਕਿਉਂ? ਉਹਦੀ ਇਨਕੁਆਰੀ ਹੋਣੀ ਚਾਹੀਦੀ ਹੈ, ਇਨਕੁਆਰੀ ਹੋਵੇ ਵੀ ਕਿਹੜੇ ਕਿਹਦੇ ਵਿੱਚ ਹੱਥ ਹੈ।
ਹੂੰ ਹੂੰ
ਉਹਨੂੰ ਇਨਕੁਆਰੀ ਹੋਣ ਤੋਂ ਬਾਅਦ ਇਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਵੀ ਐਦਾਂ ਦਾ ਸਕੈਮ ਕਰਦੇ ਨੇ। ਮੈਡੀਸਨ ਤੁਹਾਨੂੰ ਮੈਂ ਦਿਖਾਤੀ, ਦੇਖੋ ਕਿਵੇਂ ਅੱਗ ਲਾ ਕੇ ਸਾੜ ਰਹੇ ਨੇ। ਅੱਜ ਸਵੇਰੇ ਵੀ ਅੱਗ ਲਾ ਕੇ ਪ੍ਰੂਫ ਜਿਹੜੇ ਸਬੂਤ ਸੀਗੇ ਮਿਟਾਉਣ ਦੀ ਕੋਸ਼ਿਸ਼ ਕਰਦੇ ਪਏ ਇਸ ਟਾਈਮ।
ਤੇ ਤੁਹਾਡੇ ਕੋਲ ਤਾਂ ਆਲਰੇਡੀ ਸਬੂਤ ਆ ਗਏ, ਹੁਣ ਭੱਜਣਗੇ ਕਿੱਥੇ?
ਮੇਰੇ ਕੋਲ ਤਾਂ ਪੈਨ ਡਰਾਈਵ 'ਚ ਕਾਪੀ ਨੇ, ਲੈਪਟਾਪ 'ਚ ਕਾਪੀ ਨੇ, ਸਾਰਾ ਕੁਝ ਕਰਕੇ ਰੱਖਦੇ ਨੇ। ਮੈਂ ਤਾਂ ਵਿਜੀਲੈਂਸ ਨੂੰ ਇਹ ਸਾਰੇ ਪ੍ਰੂਫ ਦੇ ਦਵਾਂ।
ਤੁਹਾਡੇ ਹਿਸਾਬ ਨਾਲ ਸਿਮਰ ਜੀ ਕੀ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੇ ਉੱਪਰ?
ਐਦਾਂ ਦੇ ਲੋਕ ਜਿਹੜੇ ਸਾਡੇ ਪੰਜਾਬ ਨੂੰ ਲੁੱਟ ਕੇ ਖਾ ਰਹੇ ਨੇ, ਆਪਣੇ ਹੋਟਲ ਬਣਾ ਲਏ ਇਹਨਾਂ ਨੇ, ਆਪਣੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਖਰੀਦ ਲਈਆਂ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਇਹਨਾਂ ਨੇ ਕੰਮ ਕੀਤਾ ਨਾ, ਇਹਦੀ ਸਜ਼ਾ ਜ਼ਰੂਰ ਮਿਲੂਗੀ, ਠੀਕ ਹੈ ਨਾ?
ਹੂੰ ਹੂੰ
ਟਾਈਮ ਜ਼ਰੂਰ ਲੱਗਦਾ ਪਰ ਸਜ਼ਾ ਜ਼ਰੂਰ ਮਿਲੇਗੀ ਇਹਨਾਂ ਨੂੰ।
ਠੀਕ ਹੈ। ਜਿੱਦਾਂ ਤੁਸੀਂ ਤੁਹਾਡੇ ਸਾਹਮਣੇ ਇੱਕ ਸਕੈਮ ਆਇਆ ਕਿ ਮੈਡੀਸਨ ਦਾ ਜਾਂ ਭਰਤੀ ਨੂੰ ਲੈ ਕੇ, ਐਦਾਂ ਤਾਂ ਅਗਰ ਸੀਬੀਆਈ ਜਾਂਚ ਕਰੂਗੀ ਜਾਂ ਵਿਜੀਲੈਂਸ ਜਾਂਚ ਕਰੇਗੀ, ਕੀ ਪਤਾ ਇਸ ਤੋਂ ਬਾਅਦ ਹੋਰ ਵੀ ਬੜੇ ਸਕੈਮ, ਬੜੇ ਘੁਟਾਲੇ ਨਿਕਲ ਕੇ ਆਉਣ, ਕਿਉਂਕਿ ਇੱਕ ਐਡਾ ਹਸਪੀਟਲ ਆ, ਉਹਦੇ ਵਿੱਚ ਇੱਕ ਸਟੂਡੈਂਟ ਸੈਂਟਰ ਵੀ ਆ ਜਿੱਥੇ ਬੱਚੇ ਪੜ੍ਹਦੇ ਆ, ਉਹਨਾਂ ਦੀਆਂ ਫੀਸਾਂ ਨੂੰ ਲੈ ਕੇ ਵੀ ਘੁਟਾਲੇ ਹੋ ਸਕਦੇ ਆ, ਉਹਨਾਂ ਨੂੰ ਦਿੱਤੇ ਜਾਣ ਵਾਲੇ ਸਮਾਨ ਨੂੰ ਲੈ ਕੇ ਵੀ ਘੁਟਾਲੇ ਹੋ ਸਕਦੇ ਆ। ਉਹ ਜਿਹੜੇ ਲੋਕ ਤਨਖਾਹਾਂ ਅੱਗੇ ਦਿੰਦੇ ਆ, ਵੀਸੀ ਅੱਗੇ ਤਨਖਾਹਾਂ ਜਾਰੀ ਕਰਦਾ ਜਾਂ ਕੋਈ ਯੂਨੀਵਰਸਿਟੀ ਦੇ ਵਿੱਚ ਸਮਾਨ ਲੱਗਦਾ, ਕੋਈ ਬਿਲਡਿੰਗ ਦੀ ਉਸਾਰੀ ਹੁੰਦੀ ਆ, ਉਹਦੇ ਵਿੱਚ ਵੀ ਘੁਟਾਲੇ ਹੋ ਸਕਦੇ ਆ। ਜਿਹੜਾ ਬੰਦਾ ਪੰਜਾਬ 'ਚ ਆ ਕੇ, ਹਿਮਾਚਲ ਤੋਂ ਆ ਕੇ ਘੁਟਾਲੇ ਕਰਨ ਲੱਗ ਹੀ ਗਿਆ, ਫਿਰ ਉਹ ਤਾਂ ਪਤਾ ਨਹੀਂ ਜੀ ਉਹਨੇ ਕਿੰਨੇ ਘੁਟਾਲੇ ਕੀਤੇ ਹੋਣਗੇ।
ਬਾਈ ਜੀ, ਗੱਲ ਕਰੀਏ, ਦੇਖੋ ਸਾਲ ਸਾਲ ਹੋ ਗਏ ਜਿਹੜੇ ਬੱਚਿਆਂ ਨੇ ਪੇਪਰ ਐਗਜ਼ਾਮ ਦਿੱਤੇ ਨੂੰ, ਸਾਲ ਸਾਲ ਹੋ ਗਏ ਨੇ, ਜਿਹਨੇ ਪੜ੍ਹਾਈ ਕੀਤੀ, ਇੰਨੇ ਪੈਸੇ ਖਰਚ ਚੁੱਕੇ ਨੇ, ਉਹਨਾਂ ਨੂੰ ਅੱਜ ਸਾਲ ਸਾਲ ਹੋ ਗਏ ਜੁਆਇਨਿੰਗ ਲੈਟਰ ਦਿੱਤੇ, ਉਹਦੀ ਜੁਆਇਨਿੰਗ ਹੀ ਨਹੀਂ ਹੋਈ। ਜਿਹੜੇ ਇੱਕ ਪਰਵਿੰਦਰ ਕੌਰ ਦੀ ਗੱਲ ਕਰੀਏ, ਉਹਨੂੰ ਰੈਗੂਲਰ ਭਰਤੀ ਕੀਤਾ ਗਿਆ, ਕਿਉਂ? ਯਾਨੀ ਜਾਣਕਾਰ ਸੀ ਤਾਂ ਹੀ ਭਰਤੀ ਕੀਤਾ, ਜਾਣਕਾਰ ਸੀ ਤਾਂ ਭਰਤੀ ਕਰ ਲਿਆ, ਪੈਸੇ ਦੇ ਕੇ ਭਰਤੀ ਹੋ ਗਈ ਤਾਂ ਕਰਕੇ। ਜਿਹੜੇ ਹੋਰ ਨੇ ਇੰਨੀ ਇੰਨੀ ਮਹਿੰਗੀ ਪੜ੍ਹਾਈ ਕੀਤੀ, ਉਹ ਕਿੱਥੇ ਜਾਣ? ਹਿਮਾਚਲ ਤੋਂ ਬੰਦੇ ਭਰਤੀ ਕਰ ਲਏ ਇਹਨਾਂ ਨੇ, ਉਹ ਕਿਉਂ? ਇਹਨਾਂ ਨੂੰ ਜਾਣਕਾਰ ਸੀ।
ਤੇ ਫਿਰ ਪੰਜਾਬ ਸਰਕਾਰ ਕਿਉਂ ਨਹੀਂ ਦੇਖ ਰਹੀ?
ਪੰਜਾਬ ਸਰਕਾਰ ਨੂੰ ਤਾਂ ਇਹ ਗੁੰਮਰਾਹ ਕਰ ਰਹੇ ਨੇ, ਜਿੱਦਾਂ ਕਿ ਐਮਐਲਏ ਸੇਖੋਂ ਸਾਹਿਬ ਨੇ।
ਨਹੀਂ, ਪੰਜਾਬ ਸਰਕਾਰ ਤੋਂ ਵੱਡੀ ਹੋ ਗਈ ਯੂਨੀਵਰਸਿਟੀ।
ਬਿਲਕੁਲ, ਉੱਥੋਂ ਦਾ ਐਮਐਲਏ ਖੁਦ ਕਹਿ ਰਿਹਾ, ਕਹਿੰਦਾ ਸੀਐਮ ਤਾਂ ਮੈਂ ਖੁਦ ਕਹਿ ਰਿਹਾ। ਜਿਹੜੇ ਉੱਥੇ ਬੰਦੇ ਵਿਜੀਲੈਂਸ ਦੀ ਰੇਡ ਕਰਨ ਜਾਂਦੇ ਆ, ਉਹਨੂੰ ਖੁਦ ਕਹਿੰਦਾ ਤੁਸੀਂ ਕਿਹਦੇ ਕਹਿਣ ਤੇ ਆਏ? ਕਹਿੰਦਾ ਸੀ ਸਾਨੂੰ ਐਪਲੀਕੇਸ਼ਨ ਆਈ, ਮਾਰਕ ਹੋਈ ਹੈ।
ਤੁਸੀਂ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਹੋਈ ਹੈ ਫਰੀਦਕੋਟ ਜਾਂ ਬਠਿੰਡਾ ਰੇਂਜ ਡੀਜੀਪੀ ਪੰਜਾਬ ਨੂੰ?
ਬਿਲਕੁਲ ਕੀਤੀ ਵਿਜੀਲੈਂਸ। ਨਹੀਂ, ਆਪਾਂ ਮਾਨਯੋਗ ਡੀਜੀਪੀ ਨੂੰ ਕੀਤੀ ਨਾ, ਪੰਜਾਬ ਡੀਜੀਪੀ ਨੂੰ, ਉਹ ਨੀਚੇ ਡਾਊਨ ਹੋ ਕੇ ਆਏਗੀ ਨਾ ਕੰਪਲੀਟ।
ਹੁਣ ਕਿੱਥੇ ਹੈ ਇਸ ਟਾਈਮ ਤੁਹਾਡੀ ਇਨਕੁਆਇਰੀ, ਕਿ ਬਠਿੰਡਾ ਜਾਂ ਫਰੀਦਕੋਟ?
ਇਸ ਟਾਈਮ ਵਿਜੀਲੈਂਸ ਇਨਕੁਆਇਰੀ ਕਰਦੀ ਪਈ ਹੈ। ਨਹੀਂ, ਫਰੀਦਕੋਟ ਜੀ।
ਫਰੀਦਕੋਟ ਕੋਲੇ ਹੈ। ਤੇ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਕਿ ਕਿਤੇ ਵਿਜੀਲੈਂਸ ਵੀ ਖਾਲੀ ਹੱਥ ਤਾਂ ਨਹੀਂ ਵਾਪਸ ਆਊਗੀ, ਜਾਂ ਕੁਝ ਵੱਡੇ ਸਬੂਤਾਂ ਨਾਲ ਇਹ ਜਿਹੜਾ ਸਕੈਮ ਆ, ਇਹ ਘਟਾਲਾ ਹੋ ਰਿਹਾ, ਇਹਦਾ ਪਰਦਾਫਾਸ਼ ਕਰੇਗੀ?
ਦੇਖੋ, ਸਾਨੂੰ ਉਮੀਦ ਹੈ, ਪ੍ਰਸ਼ਾਸਨ ਤੇ ਤਾਂ ਹੈਗੀ ਹੈ, ਤੇ ਉਮੀਦ ਪੂਰੀ ਤੇ ਪੂਰੀ ਉਮੀਦ ਹੈ ਕਿ ਇਹਨਾਂ ਤੇ ਕਾਰਵਾਈ ਬਣੇਗੀ।
ਨਹੀਂ, ਜੇ ਐਮਐਲਏ ਪ੍ਰੈਸ਼ਰ ਪਾ ਰਿਹਾ ਪੁਲਿਸ ਦੇ ਉੱਪਰ ਜਾਂ ਯੂਨੀਵਰਸਿਟੀ ਨਾਲ ਮਿਲ ਕੇ ਜਾਂ ਕੁਝ ਕਰ ਰਿਹਾ, ਫਿਰ ਉਮੀਦ ਤਾਂ ਤੁਹਾਡੀ ਵਿੱਚ ਰਹਿ ਜਾਣੀ ਕੱਲ।
ਦੇਖੋ, ਉਮੀਦ ਦੀ ਗੱਲ ਕਰੀਏ, ਦੋ ਚੀਜ਼ਾਂ ਨੇ ਇਹ 'ਚ। ਆਪਾਂ ਜੇ ਐਮਐਲਏ ਕਰਦਾ ਤਾਂ ਆਪਾਂ ਉੱਪਰ ਜਾਵਾਂਗੇ, ਸੈਂਟਰ ਨੂੰ ਹੱਥ ਪਾਵਾਂਗੇ, ਸੈਂਟਰ ਤਾਂ ਕਰੂਗਾ ਹੀ ਕੁਛ ਨਾ ਕੁਛ ਤਾਂ।
ਉੱਪਰ ਸੀਬੀਆਈ ਬੈਠੀ ਹੈ।
ਬਿਲਕੁਲ, ਸੀਬੀਆਈ ਬੈਠੀ ਹੈ, ਵਿਜੀਲੈਂਸ ਦੇ ਉੱਪਰ ਤਾਂ ਸਭ ਕੁਝ ਬੈਠੇ ਨੇ, ਉਹਦੇ ਉੱਪਰ ਸੀਬੀਆਈ ਦੇ ਉੱਪਰ ਵੀ ਬੈਠੇ ਹੈ।
ਜੀ ਜੀ।
ਆਪਾਂ ਉੱਪਰ ਤੱਕ ਪਹੁੰਚ ਕਰਾਂਗੇ, ਕਿਤੇ ਨਾ ਕਿਤੇ ਇਹ ਨਹੀਂ ਕਿ ਆਪਾਂ ਛੱਡ ਦਾਂਗੇ, ਮਸਲੇ ਨੂੰ ਪੂਰਾ ਹੱਲ ਕਰਕੇ ਛੱਡਾਂਗੇ ਇਹਨੂੰ।
ਕੀ ਮੰਗ ਆ ਤੁਹਾਡੀ, ਜਾਂਦੇ ਜਾਂਦੇ ਦਰਸ਼ਕਾਂ ਨਾਲ ਸਾਂਝੀ ਕਰੋ।
ਦੇਖੋ, ਮੇਰੀ ਤਾਂ ਇਹੋ ਮੰਗ ਹੈ ਕਿ ਸਾਨੂੰ ਜਿਹੜੇ ਉੱਥੇ ਫਰੀਦਕੋਟ ਦੇ ਲੋਕ ਹਨ, ਸਾਨੂੰ ਇਕਜੁੱਟ ਹੋਣ ਦੀ ਲੋੜ ਹੈ। ਜਿਹੜਾ ਇਦਾਂ ਦਾ ਸਕੈਮ ਚੱਲ ਰਿਹਾ ਨਾ ਫਰੀਦਕੋਟ, ਤਿੰਨ ਚਾਰ ਬੰਦੇ ਨੇ ਚਲਾ ਰੱਖਿਆ, ਮਹਿੰਗੇ ਮਹਿੰਗੇ ਗੱਡੀਆਂ ਦੇ ਸ਼ੌਂਕ ਨੇ ਜਾਂ ਘਰ ਬਣਾ ਲਏ, ਸਭ ਕੁਝ ਆਪਣੇ ਬੰਦੇ ਘਰ ਦੇ ਭਰਤੀ ਕਰ ਰੱਖੇ ਨੇ। ਮਤਲਬ ਫਰੀਦਕੋਟ ਦੇ ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਥ ਦਿਓ ਮੇਰਾ, ਤੁਹਾਨੂੰ ਰਿਜ਼ਲਟ ਆਊਗਾ, ਮਤਲਬ ਵਧੀਆ ਰਿਜ਼ਲਟ ਆਊਗਾ। ਇਹੀ ਕਹਿਣਾ ਚਾਹੁੰਦਾ ਮੈਂ ਕਿ ਸਾਥ ਦਿਓ, ਜੋ ਵੀ ਤੁਹਾਡੇ ਕੋਲ ਸਬੂਤ ਹੈ ਮੇਰੇ ਕੋਲ ਮੈਨੂੰ ਦਿਓ ਤੇ ਮੈਂ ਸਾਹਮਣੇ ਲੈ ਕੇ ਆਉਂਗਾ ਜਿਹੜਾ ਸਕੈਮ ਕਰ ਰਹੇ ਨੇ।
ਸੋ ਇਹ ਚਰਚਾ ਸੀ ਜੀ ਜਿਹੜਾ ਸਕੈਮ, ਵੱਡਾ ਘਟਾਲਾ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਵਿਖੇ ਹੋ ਰਿਹਾ। ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਸਬੂਤਾਂ ਦੇ ਆਧਾਰ ਤੇ ਕੀ ਨਿਕਲ ਕੇ ਸਾਹਮਣੇ ਆਉਂਦਾ। ਬਣੇ ਰਹੋ ਪਬਲਿਕ ਮੀਡੀਆ ਦੇ ਨਾਲ। ਸਤਿ ਸ੍ਰੀ ਅਕਾਲ, ਧੰਨਵਾਦ ਜੀ।